ਨਹੀਂ ਆ ਜਾ।
ਤੀਜਾ ਸੂਆ ਸੂੰਦੀ ਆ, ਦਸ ਦਿਨਾਂ ਦੀ ਕੱਚੀ, ਬਾਈ ਕਿਲੋ ਵੀਰ ਕਹਿੰਦਾ ਪਿਛਲੇ ਸੂਏ ਆਪਾਂ ਇਹਦਾ। Ronak-Dairy ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਮੇਰੀ ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਵੀਰੇ ਮੌੜ ਮੰਡੀ। ਬਾਈ ਨੈਬ ਦੇ ਘਰੋਂ ਦੋਸਤੋ ਵੀਡੀਓ ਆ। ਬਾਈ ਨੇ ਦੋਸਤੋ ਇੱਕ ਆਹ ਗੱਬਣ ਗਾਂ ਸੇਲ ਕਰਨੀ ਆ। ਕਿੰਨਵਾਂ ਇਹ ਸੂਆ ਸੂੰਦੀ ਆ, ਕੀ ਇਹਦਾ ਪਿਛਲੇ ਸੂਏ ਦਾ ਦੁੱਧ ਸੀ, ਸਾਰੀ ਇਨਫੋਰਮੇਸ਼ਨ ਆਪਾਂ ਮਾਲਕਾਂ ਤੋਂ ਲਵਾਂਗੇ ਦੋਸਤੋ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਚੌਵੀ ਤਰੀਕ ਬਾਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਦੀ। ਆਜੋ ਆਪਾਂ ਬਾਈ ਨੈਬ ਨਾਲ ਗੱਲਬਾਤ ਕਰਦੇ ਆਂ। ਪਿੰਡ ਦੋਸਤੋ ਕੋਟਭਾਰਾ, ਕੋਟ ਫੱਤਾ, ਰਾਮਗੜ੍ਹ ਭੁੰਦੜ ਬਿਲਕੁਲ ਇਹਨਾਂ ਦੇ ਨਾਲ ਸਾਡਾ ਪਿੰਡ ਰਹਿ ਗਿਆ। ਮੌੜ ਮੰਡੀ ਤੋਂ ਹੈਗਾ ਵੀਹ ਕੁ ਕਿਲੋਮੀਟਰ ਦੂਰ ਦੋਸਤੋ। ਬਾਕੀ ਆਜੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ। ਆ ਜਾ ਬਾਈ, ਵੀਡੀਓ ਸਾਹਮਣੇ ਆ ਜਾ ਗਾਂ ਦੇ ਕੋਲੇ। ਹੋਰ ਸਤਿ ਸ਼੍ਰੀ ਅਕਾਲ ਬਾਈ ਨੈਬ।
ਸਤਿ ਸ੍ਰੀ ਅਕਾਲ ਬਾਈ, ਸਾਰੇ ਭਰਾਵਾਂ ਨੂੰ ਦੇਖਣ ਵਾਲਿਆਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਆਪਣਾ ਘਰ ਆ ਜਿਹੜਾ ਇਹ ਚੱਠੇ ਵਾਲੇ ਨੂੰ ਜਿਹੜੀ ਸੜਕ ਆ, ਇਹਦੇ ਉੱਤੇ ਪਹਿਲਾਂ ਹੀ ਘਰ ਆ ਡਰੇਨ ਦੇ ਨਾਲ, ਹਨਾ?
ਹਾਂਜੀ ਹਾਂਜੀ, ਪਹਿਲਾ ਘਰ ਹੈ, ਡਰੇਨ ਟੱਪਣ ਸਾਰ ਜੀ ਚੱਠਿਆਂ ਨੂੰ ਲਿੰਕ ਰੋਡ ਸੜਕ ਜਾਂਦੀ ਹੈ ਜਿਹੜੀ ਉੱਤੇ ਹੈ।
ਹਾਂ, ਡਰੇਨ ਦੇ ਨਾਲ ਦੋਸਤੋ ਪਹਿਲਾਂ ਹੀ ਘਰ ਬਾਈ ਦਾ ਆਉਂਦਾ ਖੱਬੇ ਪਾਸੇ। ਕਿੰਨਵੇਂ ਸੂਏ ਆ ਬਾਈ ਨੈਬ ਇਹ?
ਬਾਈ ਇਹ ਤੀਜੇ ਸੂਏ ਸੂਣੀ ਹੁਣ।
ਤੀਜੇ ਸੂਏ ਸੂਣੀ ਆ।
ਹਾਂਜੀ ਹਾਂਜੀ,
ਦੂਸਰੇ ਸੂਏ ਪਿਛਲੇ ਸੂਏ ਆਪਣੇ ਕੋਲ ਹੀ ਸੀ?
ਆਪਾਂ ਲੈ ਕੇ ਆਏ ਸੀ ਜੀ ਤਾਜੀ ਸੂਈ।
ਠੀਕ ਠੀਕ ਹੈ।
ਹਾਂਜੀ ਹਾਂ, ਸਾਰਾ ਸੂਆ ਪੀਤਾ ਜੀ ਦੁੱਧ ਆਪਾਂ।
ਪਿਛਲਾ ਸਾਰਾ ਸੂਆ ਆਪਾਂ ਦੁੱਧ ਪੀਤਾ ਇਹਦਾ। ਠੀਕ ਆ। ਤੇ ਬਾਈ ਕਿੰਨਾ ਦੁੱਧ ਰਿਹਾ ਪਿਛਲੇ ਸੂਏ ਦਾ?
ਦੁੱਧ ਦਾ ਬਾਈ ਬਾਈ ਲੀਟਰ ਦੁੱਧ ਰਿਹਾ।
ਬਾਈ ਲੀਟਰ।
ਹਾਂਜੀ ਹਾਂ, ਬਾਈ ਲੀਟਰ।
ਬਾਈ ਲੀਟਰ ਦੇ ਘਰਾਂ 'ਚ ਬਾਈ ਕਹਿੰਦਾ ਆਪਾਂ ਚੋਇਆਗਾ।
ਹਾਂਜੀ ਹਾਂਜੀ,
ਤੇ ਤੀਜਾ ਇਹ ਸੂਆ ਸੂੰਦੀ ਹੈ। ਕਿੰਨੀ ਤਰੀਕ ਨੂੰ ਬਾਈ ਇਹਦੇ ਦਿਨ ਪੂਰੇ ਆ?
ਇਹਦੇ ਬਾਅਦ ਦਸ ਕੁ ਦਿਨ ਰਹਿ ਗਏ ਬਾਈ, ਗਾਹਾਂ ਵਾਲੇ ਮਹੀਨੇ ਚਾਰ ਕੁ ਤਰੀਕ ਨੂੰ ਮੰਨ ਲਓ ਦਿਨ ਪੂਰੇ ਹੈ ਜਨਵਰੀ ਨੂੰ।
ਦਸ ਚਾਰ ਜਨਵਰੀ ਨੂੰ।
ਹਾਂਜੀ ਹਾਂਜੀ,
ਦੋਸਤੋ ਚੌਵੀ ਦਸੰਬਰ ਦੀ ਵੀਡੀਓ ਆ, ਚੌਵੀ ਤਰੀਕ ਬਾਰ੍ਹਵੇਂ ਮਹੀਨੇ ਦੀ, ਤੇ ਚਾਰ ਜਨਵਰੀ ਨੂੰ ਬਾਈ ਕਹਿੰਦਾ ਇਹਦੇ ਦਿਨ ਪੂਰੇ ਆ। ਬਾਕੀ ਦੋਸਤੋ ਖੋਲ ਕੇ ਤੋਰ ਕੇ ਤੁਹਾਨੂੰ ਦਿਖਾ ਦਿੰਨਾ। ਮੁੱਲ ਆ ਜਿਹੜਾ ਲਾਸਟ 'ਚ ਆਪਾਂ ਵੀਡੀਓ ਦੇ ਵਿੱਚ ਕਰਾ ਦਾਂਗੇ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ, ਖੋਲ ਲਓ ਵੀਰੇ ਇਹਨੂੰ। ਸੋ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਦੀ ਐਡ ਕਰਾਉਣੀ ਹੈ ਤਾਂ ਮੇਰਾ ਨੰਬਰ ਨੋਟ ਕਰ ਲਓ ਵੀਰੇ, ਪੰਜ ਸੱਤ ਦੋ ਨੌਂ ਜ਼ੀਰੋ ਜ਼ੀਰੋ ਛੇ ਇਕੱਤੀ। ਆਹ ਤੁਸੀਂ ਚੈੱਕ ਕਰੋ।
ਨਹੀਂ ਆ ਜਾ,
ਤੀਜਾ ਸੂਆ ਸੂੰਦੀ ਆ, ਦਸ ਦਿਨਾਂ ਦੀ ਕੱਚੀ, ਬਾਈ ਕਿਲੋ ਵੀਰ ਕਹਿੰਦਾ ਪਿਛਲੇ ਸੂਏ ਆਪਾਂ ਇਹਦਾ ਦੂਜੇ ਸੂਏ ਦੁੱਧ ਪੀਤਾਗਾ।
ਆ ਜਾ।
ਤੁਸੀਂ ਦੇਖ ਸਕਦੇ ਹੋ। ਸੋ ਜਿਹੜੇ ਵੀ ਭਰਾ ਨੇ ਖਰੀਦਣੀ ਆ, ਕੋਈ ਵੀ ਨਗ ਦੇਖ ਕੇ ਦੋਸਤੋ ਖਰੀਦਦੇ ਹੋ, ਕੋਲੇ ਆ ਕੇ ਜਿਵੇਂ ਮਰਜ਼ੀ ਆਪਦੀ ਤਸੱਲੀ ਕਰਕੇ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਤੁਸੀਂ ਆਰਡਰ ਚੈੱਕ ਕਰ ਲਓ ਵੀਰੇ। ਹੂੰ ਆਹ ਦੇਖੋ ਬਾਈ, ਹਾਂ ਮੋੜ ਲਿਆ ਵੀਰੇ ਇੱਧਰ ਨੂੰ। ਦੇਖੋ ਦੋਸਤੋ ਇੱਕ ਗੇੜਾ ਹੋਰ ਦਵਾ ਦੇਣਾ ਮੈਂ। ਵਧੀਆ ਚਵਾਈ ਵਾਲੇ ਥਣ ਆ ਤੇ ਹੱਥੀ ਚੋਣੇ ਹੋ ਬਾਈ ਇਹਨੂੰ?
ਹੱਥੀ ਬਾਈ, ਹੱਥੀ ਹੱਥੀ ਚੋਣੇ, ਕੋਈ ਬੰਦਾ ਚੋਈ ਜਾਵੇ, ਬੁੜੀ ਚੋਈ ਜਾਵੇ।
ਹੱਥੀ ਚਵਾਈ ਕਰਦੇ ਰਹੇ ਆ। ਬਾਕੀ ਆਰਡਰ ਤੇ ਹਾਂ ਨਾੜਾਂ ਦੇਖੋ, ਵਧੀਆ ਮੁੱਠੀ ਵਾਲੇ ਸੋਹਣੇ ਚਵਾਈ ਵਾਲੇ ਥਣ ਆ। ਬਾਕੀ ਭਾਅ ਕੀ ਕਰਦਾ ਬਾਈ ਉਹ ਤੋਂ ਪੁੱਛ ਲੈਂਦੇ ਆ। ਲਿਆ ਬਾਈ ਬੰਨ ਲਾ ਫਿਰ। ਹੂੰ ਨੰਬਰ ਬਾਈ ਦਾ ਹੇਠਾਂ ਦੋਸਤੋ। ਘਰ ਜਦੋਂ ਸਾਡੇ ਪਿੰਡ ਤੋਂ ਬਾਈ ਚੱਠੇ ਵਾਲੇ ਨੂੰ ਲਿੰਕ ਰੋਡ ਜਾਂਦਾ, ਪਹਿਲਾ ਘਰ ਹੀ ਆ ਬਾਈ ਦਾ ਖੱਬੇ ਪਾਸੇ, ਤੇ ਨੰਬਰ ਮਾਲਕਾਂ ਦਾ ਹੇਠਾਂ। ਤੇ ਨਾ ਬਾਈ ਕੀ ਭਾਅ ਰਹੂਗਾ ਫਿਰ ਇਹਦਾ?
ਭਾਅ ਤਾਂ ਵੀਰੇ ਹੁਣ ਆਇਆ ਜੇ ਆਪਾਂ ਦੇਣੇ ਆ ਹਨਾ, ਇਹੋ ਜਿਹੀਆਂ ਬਹਿਣਾ ਦਾ ਭਾਅ ਤਾਂ ਬਹੁਤ ਕਰੀਆਂ, ਸਵਾ ਸਵਾ ਵੀ ਕਰੀ ਜਾਂਦੇ ਹਨਾ, ਪਰ ਆਪਾਂ ਜਾਇਜ਼ ਹੀ ਕਰਾਂਗੇ।
ਹਾਂ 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 ਹਾਂਜੀ,
ਇੱਕ ਲੱਖ ਦਸ ਹਜ਼ਾਰ ਮੁੱਲ ਹੈ ਵੀਰੇ।
ਇੱਕ ਲੱਖ ਦਸ ਹਜ਼ਾਰ।
ਹਾਂ, ਆਪਾਂ ਤਾਂ ਨਾ ਚਲੋ ਕੋਈ ਦੁੱਧ ਪੀਣ ਵਾਲਾ ਲੈ ਗਿਆ, ਲਾਂਭਾ ਕਿਸੇ ਕਿਸਮ ਨਾਲ ਯਾਦ ਹੀ ਕਰੂਗਾ ਜਦੋਂ ਕੰਮ ਗਾਂ ਲੈ ਗਿਆ।
ਠੀਕ ਆ ਜੀ। ਹੂੰ
ਤੇ ਜੇ ਚਲੋ ਕੋਈ ਕਾਰੋਬਾਰੀ ਵੀ ਲੈ ਜੂ ਤਾਂ ਵੀ ਦੋ ਰੁਪਏ ਦੇ ਕੇ ਜਾਊ, ਇਹੋ ਜਿਹੀ ਗੱਲ ਨਹੀਂ ਕੋਈ।
ਹਾਂ ਠੀਕ ਆ ਠੀਕ ਆ।
ਹਾਂਜੀ ਹਾਂ ਹਾਂਜੀ,
ਉਹ ਬੰਦੇ ਤੇ ਆ ਬਈ ਹਨਾ, ਕੋਈ ਮਰਜ਼ੀ ਖਰੀਦ ਲੈ, ਕੋਈ ਖੋਟ ਮੱਠ ਵਾਲੀ ਚੀਜ਼ ਨਹੀਂ, ਪਿੰਡ ਦਾ ਕੰਮ ਆ।
ਨਾ ਖੋੜ ਮੱਠ ਕੋਈ ਨਹੀਂ, ਭੂਰ ਸ਼ਰਲਾ ਸਾਰੀ ਆਪਣੀ ਗਰੰਟੀ ਹੋਊਗੀ, ਭਾਰ ਕੱਪੇ ਦੀ ਸਾਰੀ ਆਪਣੀ ਗਰੰਟੀ ਹੋਊ ਘਰ ਤੱਕ।
ਹਾਂ ਜੀ ਬਾਈ, ਬਿਲਕੁਲ ਵੀਰੇ।
ਹਾਂਜੀ।
ਬਾਕੀ ਕਿਸੇ ਨੇ ਖਰੀਦਣੀ ਆਪਾਂ ਕੋਲੇ ਆ ਜੇ, ਕਿ ਮਰਜ਼ੀ ਪਾਸ ਕਰੋ ਹਨਾ।
ਹਾਂਜੀ, ਆ ਕੇ ਦੇਖੋ ਆਪਦੀ, ਪਾਸ ਕਰੋ, ਤਸੱਲੀ ਕਰੋ ਆਪਦੀ, ਹਨਾ।
ਹਾਂ ਹਾਂ, ਫਿਰ ਸੌਦਾ ਕਰ ਸਕਦੇ ਹੋ।
ਹਾਂ ਹਾਂਜੀ ਹਾਂਜੀ।
ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ, ਉਹ ਮੌਕੇ ਤੇ ਮਾੜਾ ਮੋਟਾ ਮਾਰਜਨ ਨਿਕਲ ਜਾਂਦੀ ਹੁੰਦੀ ਹੈ ਵੀਰੇ। ਸੋ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ।